ਅੱਜ ਮਿਲੂਕਾ ਸਾਹਿਬ ਵੱਡੀ ਜ਼ਿੰਮੇਵਾਰੀ ਮਿਲੀ ਹੈ ਕਿਵੇਂ ਲੈਣੇ ਉਹ ਇਹ ਛੋਟੇ ਮਖਸਦ ਉਹ ਬਗੜਾ ਪਾਰਟੀ ਦਾ ਕੀ ਕਹਿਣਾ ਚਾਹੁੰਦਾ ਸਭ ਤੋਂ ਪਹਿਲਾਂ ਸਾਰੀ ਸਤਾਰਜਕ ਸੰਗਤ ਨੂੰ ਜੋ ਅੱਜ ਇੱਥੇ ਜ਼ਿਲ੍ਹੇ ਦੇ ਸਾਰੇ ਅਹੁਦੇਦਾਰ ਸਹਿਬਾਨ ਵਰਕਰ ਸਹਿਬਾਨ ਦਮਦਮਾ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਇੱਥੇ ਹਾਜ਼ਰ ਹੋਏ ਨੇ ਮੈਂ ਸਭ ਦਾ ਧੰਨਵਾਦ ਕਰਦਾ ਹਾਂ ਔਰ ਸਾਰੀ ਸੰਗਤ ਨੂੰ ਫਤਿਹ ਬਲੌਣਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ ਮੈਂ ਸਮਝਦਾ ਕਿ ਪਾਰਟੀ ਨੇ ਸਾਰਾ ਕੁਝ ਦੇਖ ਕੇ ਕਿ ਕਿਸ ਤਰ੍ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰਨਾ ਹੈ ਕਿਸ ਤਰ੍ਹਾਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਹੈ ਔਰ ਸਾਰੇ ਇਸ ਜ਼ਿਲ੍ਹੇ ਦੇ ਸਾਰੇ ਅਹੁਦੇਦਾਰ ਸਹਿਬਾਨ ਦੇ ਨਾਲ ਰੈਸਲਾ ਕਰਕੇ ਇਹ ਜ਼ਿੰਮੇਵਾਰੀ ਦਿੱਤੀ ਹੈ ਮੈਂ ਜਿੱਥੇ ਸਾਰੀ ਸਤਕਾਰਯੋਗ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਥੇ ਸਾਰੀ ਜ਼ਿਲ੍ਹੇ ਦੇ ਵੀ ਇਥੇ ਬੰਦੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਸਰਬਸੰਪਤੀ ਦੇ ਨਾਲ ਮੇਰੇ ਦੇ ਵਿੱਚ ਇਹ ਭਰੋਸਾ ਪ੍ਰਗਟ ਕੀਤਾ ਔਰ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਸਾਰਿਆਂ ਨੂੰ ਅਸੀਂ ਨਾਲ ਲੈ ਕੇ ਇਕਜੁੱਟ ਹੋ ਕੇ ਇੱਕ ਟੀਮ ਦੇ ਰੂਪ ਦੇ ਵਿੱਚ ਕੰਮ ਕਰਨਾ ਹੈ ਉਥੇ ਬੂਥ ਫਦਰ ਤੇ ਪਾਰਟੀ ਨੂੰ ਮਜ਼ਬੂਤ ਕਰਨਾ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਨੂੰ ਖੁਸ਼ਹਾਲੀ ਤਰੱਕੀ ਵਾਲੇ ਪਾਸੇ ਲੈ ਕੇ ਜਾ ਸਕੀਏ ਸੋ ਇਹੋ ਹੀ ਸਾਡਾ ਜਿਹੜਾ ਵਿਜ਼ਨ ਹੈ ਉਹਦੇ ਵਾਸਤੇ ਅਸੀਂ ਦਿਨ ਰਾਤ ਇੱਕ ਕਰਕੇ ਮਿਹਨਤ ਕਰਨੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੂਬੇ ਨੂੰ ਹਰ ਪੱਖੋਂ ਖੁਸ਼ਹਾਲ ਬਣਾਉਣਾ ਤੇ ਬਲੰਦੀਆਂ ਵਾਲੇ ਪਾਸੇ ਲੈ ਕੇ ਜਾਣਾ ਲੋਕਾ ਸਾਹਿਬ ਇੱਕ ਕੀ ਲੱਗਦਾ ਜੀ ਅਲਾਈਅੰਸ ਦਾ ਜਿਵੇਂ ਪਿਤਾ ਜੀ ਤੁਹਾਡੇ ਅਕਾਲੀ ਦਲ ਤੋਂ ਵੀ ਤੁਸੀਂ ਵੀ ਜੇਪੀ ਵਿੱਚ ਕੁਝ ਹੋ ਸਕਦਾ ਹੈ ਇਹਦਾ ਨਾਲ ਅਲਾਈਅੰਸ ਵੇਖੋ ਜੀ ਜੋ ਇਹ ਫੈਸਲੇ ਹੁੰਦੇ ਆ ਜੀ ਇਹ ਜਿੱਥੋਂ ਤੱਕ ਹੁਣ ਜਿਹੜੀ ਕੋਈ ਅਲਾਈਅੰਸ ਦੀ ਗੱਲ ਹੈ ਕੋਈ ਐਸੀ ਕੋਈ ਗੱਲ ਨਹੀਂ ਚੱਲ ਰਹੀ ਪਾਰਟੀ ਦੀ ਤੇ ਇਹ ਬਾਕੀ ਫੈਸਲੇ ਹਾਈ ਕਮਾਂਡ ਦੇ ਆ ਉੱਪਰਲੀ ਲੀਡਰਸ਼ਿਪ ਨੇ ਸਾਰਾ ਕੁਝ ਦੇਖਣਾ ਕਰਨਾ ਹੁੰਦਾ ਕਿਉਂਕਿ ਸਾਡਾ ਕੰਮ ਜਿਹੜਾ ਹੈਗਾ ਜ਼ਿਲ੍ਹੇ ਦੇ ਵਿੱਚ ਪਾਰਟੀ ਨੂੰ ਹੁਣ ਮਜ਼ਬੂਤ ਕਰਨਾ ਸਮੁੱਚੇ ਜ਼ਿਲ੍ਹੇ ਦੇ ਵਿੱਚ ਸਾਰੇ ਵਰਕਰਾਂ ਨੂੰ ਲਾਮਬੰਦ ਕਰਨਾ ਔਰ ਹਰ ਤਰ੍ਹਾਂ ਪਾਰਟੀ ਨੂੰ ਅੱਗੇ ਲੈ ਕੇ ਜਾਣਾ ਤੇ ਆਉਣ ਵਾਲੀ ਜਿਹੜੀ 27 ਦਾ ਸਮਾਂ ਉਹਦੇ ਵਿੱਚ ਹਰ ਹਲਕੇ ਤੋਂ ਹਰ ਤਰ੍ਹਾਂ ਉਹ ਤਿਆਰ-ਬਰਤਿਆਰ ਰਹਿਣਾ ਲੋਕਾਂ ਨੂੰ ਨਿੱਜੀ ਰਾ ਕੀ ਛੋੜੀ ਸਮਝੌਤਾ ਹੋਣਾ ਚਾਹੀਦਾ ਐਲਾਈਅੰਸ ਹੋਣਾ ਚਾਹੀਦਾ ਅਕਾਲੀ ਦਲ 당ਤੇ ਨਹੀਂ ਇਸ ਤਰ੍ਹਾਂ ਦੇਖੋ ਜਿਸ ਸਾਬ ਨਾਲ ਹੁਣ ਪਾਰਟੀ ਭਾਰਤੀ ਜਨਤਾ ਪਾਰਟੀ ਦਾ ਕੰਮ ਚੱਲ ਰਿਹਾ ਮੈਂ ਸਮਝਦਾ ਕਿ ਜਿਵੇਂ ਹੁਣ ਬਾਕੀ ਸੂਬਿਆਂ ਚ ਵੀ ਦੇਖ ਲੋ ਚਾਹੇ ਉਹ ਹਰਿਆਣਾ ਹੈ ਚਾਹੇ ਉਹ ਰਾਜਸਥਾਨ ਹੈ ਚਾਹੇ ਪਹਿਲਾਂ ਗੁਜਰਾਤ ਐਮਪੀ ਦੇ ਵਿੱਚ ਸਰਕਾਰਾਂ ਚੱਲ ਰਹੀਆਂ ਤੇ ਇਸ ਵੇਲੇ ਭਾਰਤੀ ਜਨਤਾ ਪਾਰਟੀ ਬਹੁਤ ਅੱਛੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਆਪਣੀ ਕਾਰਗੁਜ਼ਾਰੀ ਕਰ ਰਹੀ ਹੈ ਔਰ ਸਾਰੇ ਬੰਦਿਆਂ ਨੂੰ ਸਰਗਰਮ ਕੀਤਾ ਸਾਰੇ ਅਹੁਦੇਦਾਰ ਸਹਬਾਨ ਨੂੰ ਸਰਗਰਮ ਕੀਤਾ ਕਿ ਤੁਸੀਂ ਪੂਰੀ ਤਰ੍ਹਾਂ ਆਪਣੇ ਆਪਣੇ ਇਲਾਕੇ ਦੇ ਵਿੱਚ ਕੰਮ ਕਰੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਪਾਰਟੀ ਨੇ ਜਿਹੜੀਆਂ ਨੀਤੀਆਂ ਪਾਲਿਸੀਆਂ ਆ ਉਹ ਲੈ ਕੇ ਆਉਣੀਆਂ ਇਸ ਦੇ ਵਿੱਚ ਤੇ ਮੈਂ ਸਮਝਦਾ ਕਿ ਪਾਰਟੀ ਆਪ ਬਹੁਤ ਸਮਰਥ ਹੋਏਗੀ 27 ਦੀਆਂ ਚੋਣਾ ਲੜਨ ਵਾਸਤੇ ਦੋ ਪਾਰਟੀਆਂ ਬਣ ਚੁੱਕੀਆਂ ਜੀ ਇਸ ਟਾਈਮ ਜਿਸ ਤਰ੍ਹਾਂ ਆਪਾਂ ਗੱਲ ਕਰੀਏ ਬਾਦਲ ਤੇ ਦੂਸਰਾ ਤਾਂ ਕੀ ਲੱਗਦਾ ਹੈ ਕਿ ਕਿਸ ਵੱਲ ਫਾਇਦਾ ਹੋਣ ਦੇ ਚਾਂਸ ਹੈ ਜੀ ਜੇ ਅਲਾਈਅੰਸ ਮੰਨ ਲਓ ਜੇ ਇਦਾਂ ਦੇ ਕੁਝ ਲੀਡਰਸ਼ਿਪ ਜਾਂਦੀ ਵੀ ਹੈ ਤਾਂ ਜੀ ਭਾਰਤੀ ਜਨਤਾ ਪਾਰਟੀ ਜਿਹੜੀ ਆਪਣੇ ਤੌਰ ਤੇ 117 ਦੀ 17 ਸੀਟਾਂ ਤੇ ਪੂਰੀ ਤਰ੍ਹਾਂ ਤਿਆਰੀ ਕਰ ਰਹੀ ਜੀ ਨੂੰ ਕਹੇ ਜੇ ਗੱਲ ਕਰੀਏ ਪੰਜਾਬ ਸਰਕਾਰ ਦੀ ਜਿਹੜਾ ਰਣਜੀਤ ਸਿੰਘ ਗੱਲ ਆਲਾ ਹੁਣ ਬਿੱਲ ਆਲਾ ਮਸਲਾ ਹੈ ਕੱਲ ਜਾਂ ਹੁਣ ਅੱਜ ਆਪਾਂ ਦੇਖ ਲਓ ਗੱਲਾਂ ਨੇ ਤੇ ਪੰਜ ਕਾਉਂਸਲਰਾਂ ਤੇ ਮਾਮਲੇ ਕਰਦੇ ਕਰਦੇ ਕਿਵੇਂ ਲੈਣ ਤੁਸੀਂ ਇਹਨਾਂ ਨੂੰ ਸਰਕਾਰ ਧੱਕਾ ਕਰ ਰਹੀ ਹੈ ਜਾਂ ਜੋ ਕੋਈ ਪਾਰਟੀਆਂ ਦੇ ਵਿੱਚ ਆਉਂਦਾ ਉਹ ਵੀ ਧੱਕਾ ਕਰਦੇ ਪਰਚੇ ਦਰਜ ਕੀਤੇ ਰਹਿ ਕੇ ਇਸ ਤਰ੍ਹਾਂ ਕਰਦੇ ਦੇਖੋ ਜਿਹੜਾ ਇਸ ਵੇਲੇ ਪੰਜਾਬ ਸਰਕਾਰ ਦਾ ਕੰਮ ਹੈ ਇਸ ਵੇਲੇ ਸੋ ਬੇ ਦੇ ਵਿੱਚ ਬਹੁਤ ਮਾੜਾ ਹਾਲ ਹੈ ਮਾੜੀ ਕਾਰਗੁਜ਼ਾਰੀ ਹੈ ਐਡਮਿਨਿਸਟ੍ਰੇਟਿਵ ਤੌਰ ਤੇ ਫੇਲ ਹੈ ਮਿਸਮੂਵਮੈਂਟ ਹੈ ਨਸ਼ਿਆਂ ਦਾ ਬੋਲਬਾਲਾ ਹੈ ਕਤਲੋਗਾਰ ਦਾ ਲੁੱਟਖਸਟਾ ਕੋਈ ਪਬਲਿਕ ਨੂੰ ਸਰਵਿਸ ਨਹੀਂ ਕੋਈ ਡਿਵੈਲਪਮੈਂਟ ਵਾਲੀ ਗੱਲ ਨਹੀਂ ਕਰਜ਼ੇ ਦੇ ਬਹੁਤ ਹੀਟ ਸਾਡਾ ਸਟੇਟ ਜਿਹੜਾ ਦੱਬਿਆ ਜਾ ਰਿਹਾ ਦਿਨੋਂ ਦਿਨ ਕਰਜ਼ਾ ਵੱਧ ਰਿਹਾ ਸੋ ਇਸ ਕਰਕੇ ਪੰਜਾਬ ਸਰਕਾਰ ਇਸ ਵੇਲੇ ਹਰ ਪੱਖ ਤੇ ਫੇਲ ਹੈ ਸੋ ਜਿਹੜੀਆਂ ਇਹ ਗੱਲਾਂ ਉਹਦੀ ਕਰਦੇ ਹੁੰਦੇ ਜਦੋਂ ਚੰਗੇ ਪਾਸੇ ਧਿਆਨ ਨਾ ਹੋਵੇ ਔਰ ਇਹ ਜਦੋਂ ਆਪ ਨੂੰ ਉਹਨਾਂ ਨੂੰ ਖਤਰਾ ਹੋ ਜਾਂਦਾ ਵੀ ਸਾਡੀ ਕੋਈ ਆਪਦੀ ਗੱਲ ਨਹੀਂ ਤਾਂ ਫਿਰ ਇਹੋ ਜਿਹੀ ਗੱਲਾਂ ਕਰਦੇ ਇਹਨਾਂ ਦੀ ਨਿੰਦਾ ਕਰਦੇ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ ਜੋ ਵੀ ਜ਼ਿੰਮੇਵਾਰੀ ਕਿਸੇ ਨੂੰ ਦਿੱਤੀ ਜਾਂਦੀ ਹੈ ਉਹਨੂੰ ਆਪਣੀ ਉਹ ਨਰਜੀ ਹੈ ਉਹ ਪੋਜੀਟਿਵ ਵਾਲੇ ਪਾਸੇ ਲਾਉਣੀ ਚਾਹੀਦੀ ਹੈ ਤਾਂ ਕਿ ਲੋਕ ਭਲਾਈ ਦੇ ਕੰਮ ਹੋਣ ਸਟੇਟ ਤੇ ਤਰੱਕੀ ਵੱਧੇ ਤੇ ਜਿੱਥੋਂ ਤੱਕ ਰਣਜੀਤ ਸਿੰਘ ਗਿੱਲ ਦਾ ਸਵਾਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਉਣ ਦਾ ਉਹ ਬਹੁਤ ਸੂਝਵਾਨ ਆਗੂ ਨੇ ਬਹੁਤ ਵਧੀਆ ਬਹੁਤ ਨੇਕ ਸਮਾਜ ਦੀ ਸੇਵਾ ਕਰਨ ਵਾਲੇ ਵਧੀਆ ਉਹਨੂੰ ਵੱਲ ਮਿਲਿਆ ਸਾਨੂੰ ਜਦੋਂ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਉਹਨਾਂ ਨੇ ਉਸ ਖਰੜ ਇਲਾਕੇ ਤੋਂ ਇਲੈਕਸ਼ਨ ਲੜਨੀ ਹੈ ਤੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਉਹ ਇੱਕ ਇੱਕ ਨੰਬਰ ਦੇ ਵਧੀਆ ਉਮੀਦਵਾਰ ਪਾਰਟੀ ਦੇ ਹੋਣਗੇ ਤੇ ਉਸੇ ਜਿੱਤ ਵੀ ਪ੍ਰਾਪਤ ਕਰਨਗੇ 2027 ਦੇ ਵਿੱਚ